ਚਲੋ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਖਾਂਸੀ ਦੀ ਦਵਾਈ। ਜਿਹੜੇ ਵੀਰਾਂ ਨੂੰ ਮਤਲਬ ਖਾਂਸੀ ਰਹਿੰਦੀ ਹੈ, ਬਲਗਮ ਰਹਿੰਦਾ ਹੈ, ਮਤਲਬ ਦਵਾਈਆਂ ਨਾਲ ਨਹੀਂ ਠੀਕ ਹੁੰਦੀ, ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਇੱਕ ਘਰੇਲੂ ਮਤਲਬ ਜਿਹੜਾ ਦਵਾਈ ਆਪਣੀ ਘਰੇ ਬਣਦੀ ਹੈ। ਉਹਦੇ ਵਿੱਚ ਕਰਨਾ ਕੀ ਹੈ, ਤੁਹਾਨੂੰ ਵੀਹ ਗ੍ਰਾਮ ਤਾਂ ਸੁੰਢ ਲੈਣੀ ਹੈ ਜੀ, ਵੀਹ ਗ੍ਰਾਮ ਹੀ ਕਾਲੀ ਮਿਰਚ, ਵੀਹ ਗ੍ਰਾਮ ਹੀ ਮਗਾ। ਇਹਨਾਂ ਨੂੰ ਤਿੰਨੇ ਚੀਜ਼ਾਂ ਨੂੰ ਬਰਾਬਰ ਮਾਤਰਾ 'ਚ ਲੈ ਕੇ ਇਹਨਾਂ ਦਾ ਪਾਊਡਰ ਬਣਾ ਲੈਣਾ ਜੀ। ਪਾਊਡਰ ਬਣਾਉਣ ਤੋਂ ਬਾਅਦ ਸ਼ਾਮ ਨੂੰ ਮਤਲਬ ਦੇਸੀ ਸ਼ਹਿਦ ਇੱਕ ਚਮਚਾ ਤੇ ਉਹਦੇ ਵਿੱਚ ਚਮਚੇ ਦਾ ਚੌਥਾ ਹਿੱਸਾ ਹੀ ਦਵਾਈ ਪਾ ਕੇ ਹਲਕਾ ਜਿਹਾ ਮਤਲਬ ਗਰਮ ਕਰਕੇ ਤੇ ਉਹ ਦਵਾਈ ਨੂੰ ਲਓ ਤੇ ਉੱਪਰ ਦੀ ਮਤਲਬ ਚਾਹ ਪੀਣੀ ਹੈਗੀ। ਚਾਹ ਪੀਣ ਤੋਂ ਬਾਅਦ ਕੁਝ ਨਹੀਂ ਖਾਣਾ। ਇਹ ਦਵਾਈ ਜਿਹੜੀ ਰਾਤ ਨੂੰ ਲੈਣੀ ਹੈ, ਇਹ ਦਵਾਈ ਲਗਾਤਾਰ ਇੱਕ ਹਫ਼ਤਾ ਲਓ, ਜਿਹੜੀ ਤੁਹਾਡੀ ਖਾਂਸੀ ਹੈ ਜਾਂ ਬਲਗਮ ਆਉਂਦੀ ਉਹ ਬਿਲਕੁਲ ਠੀਕ ਹੋ ਜੂਗੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਬਾਕੀ ਹੋਰ ਵੀ ਕਿਸੇ ਤਰ੍ਹਾਂ ਦੀ ਦੇਸੀ ਦਵਾਈ ਅਗਰ ਲੈਣੀ ਹੋਵੇ ਤਾਂ ਕਾਲੂ ਪੰਸਾਰੀ ਦੀ ਹੱਟੀ ਨੇੜੇ ਕ੍ਰਿਸ਼ਨਾ ਮੰਦਿਰ ਆ। ਫੋਨ ਨੰਬਰ ਸੱਤ ਜ਼ੀਰੋ ਜ਼ੀਰੋ ਨੌਂ ਛੇ ਇੱਕ ਜ਼ੀਰੋ ਦੋ ਜੀ। ਧੰਨਵਾਦ। ਆ ਕੀ ਕੀਤਾ ਰੇ?
ਆ ਕੀ?
ਇਹ ਮੈਂ ਕਰੇ ਕੁਛ ਨਾ ਮੈਂ ਤਾਂ।